AWAZ-E-KHALAK channel ਦੇ ਵਿੱਚ ਸੱਚ ਦੇ ਪੰਧੀਆਂ ਤੇ ਇਨਸਾਫ ਦੀ ਡਗਰ ਤੇ ਚੱਲਣ ਵਾਲੇ ਸਮੁੱਚੇ ਯੋਧਿਆਂ ਦਾ ਪੁਰਜ਼ੋਰ ਸਵਾਗਤ। ਭਾਰਤ ਦੇ ਕਾਨੂੰਨ ਬਾਰੇ ਅਸੀਂ ਕਈ ਦਿਨਾਂ ਤੋਂ ਕਈ ਵਾਰ ਚਰਚਾ ਕਰ ਰਹੇ ਹਾਂ। ਅੱਜ ਅਸੀਂ ਇੱਕ ਐਸੇ ਕੇਸ ਦੀ ਗੱਲ ਕਰਾਂਗੇ ਜਿਸ ਕੇਸ ਨੇ ਭਾਰਤ ਦੇ ਵਿੱਚ ਲੋਕਾਂ ਨੂੰ ਧੁਰ ਅੰਦਰ ਤੱਕ ਕੰਬਾ ਦਿੱਤਾ ਸੀਗਾ ਤੇ ਬਹੁਤ ਮਸ਼ਹੂਰ ਚਰਚਿਤ ਕੇਸ ਸੀਗਾ, ਇਨਸਾਨੀ ਗੋਸ਼ਤ ਨੂੰ ਖਾਣ ਵਾਲਾ ਕੇਸ ਭਾਰਤ ਦੇ ਵਿੱਚ ਨੋਇਡਾ ਦੇ ਨਿਠਾਰੀ ਵਿੱਚ ਪ੍ਰਚਲਿਤ ਹੋਇਆ ਤੇ ਦੁਨੀਆ ਭਰ ਦੇ ਮੀਡੀਆ ਨੇ ਇਹਦੀ ਕਵਰੇਜ ਕੀਤੀ। ਇਹ ਕੇਸ ਕੀ ਸੀਗਾ? ਨੋਇਡਾ ਦੇ ਨੇੜੇ ਇੱਕ ਪਿੰਡ ਨਿਠਾਰੀ ਆ। ਉਸ ਪਿੰਡ ਦੇ ਵਿੱਚ ਇੱਕ ਬਿਜ਼ਨਸਮੈਨ ਨੇ ਇੱਕ ਕੋਠੀ ਲਈ ਸੀਗੀ ਜਿਹਦਾ ਨਾਮ ਸੀ ਮਨਿੰਦਰ ਸਿੰਘ ਪੰਧੇਰ, ਜਿਹੜਾ ਚੰਡੀਗੜ੍ਹ ਦਾ ਵੀ ਵਸਨੀਕ ਸੀਗਾ। ਉਹ ਅਕਸਰ ਆਪਣੇ ਬਿਜ਼ਨਸ ਦੇ ਲਈ ਬਾਹਰ ਅੰਦਰ ਜਾਂਦਾ ਸੀਗਾ ਤੇ ਉਸ ਕੋਠੀ ਦੇ ਵਿੱਚ ਕੋਠੀ ਦੀ ਦੇਖਭਾਲ ਲਈ ਉਹਨੇ ਫੇਰ ਇੱਕ ਉੱਥੇ ਨੌਕਰ ਰੱਖ ਲਿਆ ਜਿਹਦਾ ਨਾਮ ਸੀ ਸੁਰਿੰਦਰ ਕੌਲੀ। ਇਹ ਉਸ ਕੋਠੀ ਦੀ ਲੰਮੇ ਸਮੇਂ ਲਈ ਦੇਖਭਾਲ ਕਰਦਾ ਰਿਹਾ। ਉਸ ਇਲਾਕੇ ਦੇ ਵਿੱਚ ਗਰੀਬ ਲੋਕ ਬਹੁਤ ਜ਼ਿਆਦਾ ਸੀਗੇ, ਬਹੁਤ ਜ਼ਿਆਦਾ ਬੱਚਿਆਂ ਦੀ, ਗਰੀਬ ਲੋਕਾਂ ਦੇ ਬੱਚਿਆਂ ਦੀ ਵੀ ਉੱਥੇ ਬਹੁਤ ਜ਼ਿਆਦਾ ਆਵਾਜਾਈ ਹੁੰਦੀ ਸੀਗੀ। ਤੇ ਕੁਝ ਸਮੇਂ ਬਾਅਦ ਉੱਥੋਂ ਦੇ ਜਿਹੜੇ ਲੋਕਾਂ ਨੂੰ ਇਹ ਲੱਗਿਆ ਵੀ ਇੱਥੋਂ ਰੋਜ਼ ਕੋਈ ਨਾ ਕੋਈ ਬੱਚਾ ਗਾਇਬ ਲੱਗਿਆ ਹੋਣ, ਤੇ ਲੋਕ ਬੜੇ ਹੈਰਾਨ ਤੇ ਪਰੇਸ਼ਾਨ ਸਨ। ਤੇ ਉਹਨਾਂ ਨੇ ਜਦੋਂ ਇਹਤੇ ਨਿਗਾਹ ਰੱਖਣੀ ਸ਼ੁਰੂ ਕਰੀ ਤਾਂ ਉਹਨਾਂ ਨੂੰ ਇਸ ਕੋਠੀ 'ਤੇ ਸ਼ੱਕ ਪਿਆ ਵੀ ਇਹ ਜਿਹੜੀ ਕੋਠੀ ਵੀਰਾਨ ਪਈ ਹੁੰਦੀ ਆ, ਵੀ ਇਹਦੇ 'ਚ ਇੱਕ ਬੰਦਾ ਰਹਿੰਦਾ ਤੇ ਮਾਲਕ ਕਦੇ-ਕਦੇ ਆਉਂਦਾ, ਵੀ ਹੋ ਸਕਦਾ ਇਸ ਕੋਠੀ ਦੇ ਵਿੱਚ ਹੀ ਕੋਈ ਕਾਰਾ ਵਰਤ ਰਿਹਾ ਹੋਵੇ। ਪਰ ਇਸ ਦੇ ਵੱਡੇ ਟਰਾਂਸਪੋਰਟਰ ਦੇ ਨਾਲ ਪੰਗਾ ਲੈਣ ਦੀ ਕਿਸੇ ਦੀ ਜੁਰਤ ਨਹੀਂ ਪਈ। ਕੁਝ ਸਮੇਂ ਬਾਅਦ ਤੇ ਨਾ ਹੀ ਪੁਲਿਸ ਨੇ ਧਿਆਨ ਦਿੱਤਾ, ਹਾਲਾਂਕਿ ਬੱਚਿਆਂ ਦੀ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਲੋਕਲ ਥਾਣਿਆਂ ਦੇ ਵਿੱਚ ਮੌਜੂਦ ਸਨ। ਪਰ ਇੱਕ ਦਿਨ ਕੀ ਹੋਇਆ, ਉੱਥੇ ਦਾ ਜਿਹੜਾ ਨਾਲਾ ਸੀਗਾ, ਨਾਲਾ ਚੱਲ ਰਿਹਾ ਸੀਗਾ, ਉਸ ਨਾਲੇ ਦੇ ਵਿੱਚ ਬਲੋਕੇਜ ਆ ਗਈ ਤਾਂ ਸਫਾਈ ਕਰਮਚਾਰੀ ਆ ਕੇ ਉਸ ਬਲੋਕੇਜ ਨੂੰ ਜਦੋਂ ਸਾਫ਼ ਲੱਗਿਆ ਕਰਨ ਤਾਂ ਉੱਥੇ ਇੱਕ ਉਹਨੂੰ ਸਾਫ਼ ਕਰਦੇ ਹੋਏ ਇੱਕ ਪਲਾਸਟਿਕ ਦੇ ਥੈਲਾ ਮਿਲਿਆ। ਜਦੋਂ ਥੈਲੇ ਦੇ ਵਿੱਚੋਂ ਉਹਨੇ ਧਿਆਨ ਨਾਲ ਦੇਖਿਆ, ਇੱਕ ਕਟਿਆ ਹੋਇਆ ਹੱਥ ਸੀਗਾ ਤੇ ਉਹ ਡਰ ਗਿਆ, ਉਹਨੇ ਰੌਲਾ ਪਾਤਾ, ਲੋਕ ਇਕੱਠੇ ਹੋ ਗਏ, ਪੁਲਿਸ ਆ ਗਈ। ਜਦੋਂ ਪੁਲਿਸ ਆਈ ਤਾਂ ਉਸ ਹੱਥ ਕੱਟਿਆ ਹੋਇਆ ਕਿਹਦਾ ਹੈ ਤਾਂ ਉਹਦੀ ਛਾਣਬੀਣ ਸ਼ੁਰੂ ਕਰੀ ਤਾਂ ਉੱਥੇ ਇਨਸਾਨੀ ਜਿਸਮ ਦੀਆਂ ਹੋਰ ਬਹੁਤ ਸਾਰੇ, ਕਿਸੇ ਦੀ ਬਾਂਹ, ਕਿਸੇ ਦੀ ਲੱਤ, ਕਿਸੇ ਦਾ ਪਿੰਜਰ ਤੱਕ ਉਸ ਨਾਲੇ ਦੇ ਵਿੱਚੋਂ ਬਰਾਮਦ ਹੋਇਆ। ਤਾਂ ਉਸ ਬਰਾਮਦ ਹੋਣ ਤੋਂ ਬਾਅਦ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਕੋਠੀ ਦਾ ਜਿਹੜਾ ਨੌਕਰ ਸੀਗਾ ਸੁਰਿੰਦਰ ਕੌਲੀ, ਉਹਨੂੰ ਚੱਕ ਲਿਆ। ਚੱਕਣ ਤੋਂ ਬਾਅਦ ਜਿਹੜੇ ਖੁਲਾਸੇ ਹੋਏ, ਉਹ ਸੁਣ ਕੇ ਦੁਨੀਆ ਹੈਰਾਨ ਰਹਿ ਗਈ ਵੀ ਉਹ ਕਿਵੇਂ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਖਾਣ ਪੀਣ ਦਾ ਲਾਲਚ ਦੇ ਕੇ ਬੁਲਾਉਂਦਾ ਸੀਗਾ ਤੇ ਉਹਨਾਂ ਦਾ ਜਿਸਮਾਨੀ ਸ਼ੋਸ਼ਣ ਵੀ ਕਰਦਾ ਸੀਗਾ ਤੇ ਉਹਨਾਂ ਨੂੰ ਫਾਹੇ ਦੇ ਕੇ, ਉਹਨਾਂ ਨੂੰ ਰੱਸੀ ਨਾਲ ਉਹਨਾਂ ਦਾ ਗਲਾ ਘੁੱਟ ਕੇ ਮਾਰ ਕੇ, ਫਿਰ ਉਹਨਾਂ ਦਾ ਕੱਟ ਕੱਟ ਕੇ ਤੇ ਉਹਨਾਂ ਦਾ ਫਿਰ ਗੋਸ਼ਤ ਵੀ ਬਣਾਉਂਦਾ ਸੀਗਾ। ਤੇ ਪੁਲਿਸ ਨੂੰ ਅੰਦਰੋਂ ਕੱਟਣ ਵਾਲਾ ਸਮਾਨ ਤੇ ਕਾਫੀ ਕੁਝ ਹੋਰ ਕੱਟੇ ਹੋਏ ਅੰਗਾਂ ਦੇ ਵੀ ਜਿਹੜੇ ਕਾਫੀ ਕੁਝ ਮਿਲਿਆ। ਤੇ ਪੋਸਟਮਾਰਟਮ ਕਰਨ ਵਾਲੇ ਤੇ ਦੂਜੇ ਮੈਡੀਕਲ ਜਿਹੜੇ ਡਾਕਟਰ ਸੀਗੇ, ਉਹਨਾਂ ਸਾਹਮਣੇ ਕੌਲੀ ਨੇ ਬਿਆਨ ਦਿੱਤੇ ਤੇ ਪੁਲਿਸ ਕੋਲ ਪੁਖਤਾ ਸਬੂਤ ਸੀਗੇ ਉਹਦੇ ਬਾਰੇ। ਤੇ ਕੁੱਲ 19 ਕੇਸ ਦਰਜ ਹੋਏ। ਤੇ ਇਸ ਤੋਂ ਬਾਅਦ ਜਿਹੜਾ ਟਰਾਂਸਪੋਰਟਰ ਮਨਿੰਦਰ ਸਿੰਘ ਪੰਧੇਰ ਸੀਗਾ, ਉਹ ਵੀ ਚੱਕਿਆ ਗਿਆ। 6 ਕੇਸ ਉਹ 'ਤੇ ਦਰਜ ਹੋਏ ਤੇ 13 ਕੇਸ ਹੋਏ ਦਰਜ ਉਸ ਸੁਰਿੰਦਰ ਕੌਲੀ ਦੇ। ਤੇ ਇਹਨਾਂ ਨੂੰ ਜਿਹੜੀ ਸਜ਼ਾਵਾਂ ਹੋਈਆਂ, ਫਾਂਸੀ ਦੀ ਸਜ਼ਾ ਹੋਈ ਕੌਲੀ ਨੂੰ, ਫਿਰ ਬਾਅਦ 'ਚ ਉਮਰ ਕੈਦ ਦੇ ਵਿੱਚ ਬਦਲ ਗਈ ਤੇ ਪੰਧੇਰ ਨੂੰ ਸਜ਼ਾ ਹੋਈ। ਪੰਧੇਰ ਨੂੰ ਬਾਅਦ 'ਚ 6 ਦੇ 6 ਕੇਸਾਂ ਦੇ ਵਿੱਚੋਂ ਬਰੀ ਕਰਤਾ, 6 ਦੇ 6 ਕੇਸ ਉਹਦੇ ਰੱਦ ਹੋ ਗਏ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਦੇਤਾ ਵੀ ਇਹਦਾ ਕੋਈ ਰੋਲ ਨਹੀਂ ਹੈ। ਤੇ ਪੰਧੇਰ ਦਾ ਦੇਖੋ, ਪੰਧੇਰ ਦਾ ਕੀ ਹੋਇਆ, ਉਹ ਜਿਹੜਾ ਪੰਧੇਰ ਤਾਂ ਬਾਹਰ ਨਿਕਲ ਗਿਆ। ਜਿਹੜਾ ਮਿਸਟਰ ਕੋਹਲੀ ਆ, ਕੋਹਲੀ ਦਾ ਵੀ ਇੱਕ ਕੇਸ ਦੇ 12 ਕੇਸਾਂ ਦੇ ਵਿੱਚ ਪੁਲਿਸ ਕੁਛ ਨੇ ਕੁਛ ਨਹੀਂ ਕਰਿਆ ਤੇ ਉਹ ਵੀ ਰੱਦ ਰੁੱਦ ਹੋ ਗਏ। ਤੇ ਇੱਕ ਕੇਸ ਦੇ ਵਿੱਚ ਉਹਨੂੰ ਸਜ਼ਾ ਹੋ ਗਈ ਉਮਰ ਕੈਦ। ਤੇ ਪਿੱਛੇ ਜੇ ਸੁਪਰੀਮ ਕੋਰਟ ਨੇ ਉਸ ਨੂੰ ਉਸ ਕੇਸ ਦੇ ਵਿੱਚ ਬਰੀ ਕਰਤਾ, ਜਦੋਂ ਕਿ ਸਾਰੀ ਦੁਨੀਆ ਨੂੰ ਪਤਾ ਸੀਗਾ ਔਰ ਉਹਦੇ ਬਿਆਨ ਸੀਗੇ, ਸਾਰੇ ਮੀਡੀਆ ਦੇ ਵਿੱਚ ਸੀਗਾ, ਪਰ ਫਿਰ ਵੀ ਸਾਡੀ ਮਾਨਯੋਗ ਅਦਾਲਤ ਨੇ ਉਹਨੂੰ ਉਸ ਕੇਸ ਦੇ ਵਿੱਚੋਂ ਬਰੀ ਕਰਤਾ। ਇੱਕ ਆਦਮਖੋਰ ਬੰਦੇ ਨੂੰ ਬਰੀ ਕਰਨਾ, ਐਡਾ ਚਰਚਿਤ ਕੇਸ ਵਾਲਾ, ਸਾਡੀ ਨਿਆਂ ਪ੍ਰਣਾਲੀ ਦੇ ਵੱਲ ਬੜੇ ਡੂੰਘੇ ਇਸ਼ਾਰੇ ਕਰਦਾ ਹੈ ਵੀ ਇਹ ਹੋ ਕੀ ਰਿਹਾ, ਕਿੱਥੇ ਕਮੀ ਰਹਿ ਗਈ। ਤੇ ਦੂਜੇ ਪਾਸੇ ਜਿਹੜੇ ਕਤਲ ਕੇਸਾਂ ਦੇ ਵਿੱਚ, 2 ਕਤਲ ਕੇਸਾਂ ਦੇ ਵਿੱਚ 20-20 ਸਾਲੀ ਸਜ਼ਾ ਕੱਟਣ ਵਾਲਾ, ਬਲਾਤਕਾਰ ਦੇ ਵਿੱਚ ਸਜ਼ਾ ਕੱਟਣ ਵਾਲਾ, ਦੂਹਰੇ ਬਲਾਤਕਾਰਾਂ 'ਚ ਫਿਰ ਸਾਧੂਆਂ ਨੂੰ ਨਪੁੰਸਕ ਕਰਨ ਵਾਲਾ ਕੇਸ ਪੈਂਡਿੰਗ, ਮੌੜ ਮੱਡੀ ਵਾਲਾ, ਹੋਰ ਪਤਾ ਨਹੀਂ ਕਿੰਨੇ ਕਿੰਨੇ ਕੇਸ ਪੈਂਡਿੰਗ, ਉਸ ਨੂੰ ਸਜ਼ਾ ਹੋਣ ਦੇ ਬਾਵਜੂਦ ਵੀ ਪੂਰਾ ਚੀਫ ਗੈਸਟ ਵਾਂਗੂ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਸਾਲ 'ਚ 5-5 6-6 ਵਾਰ ਕਦੇ ਪਰਲੋ, ਕਿਤੇ ਪੈਰੋਲ 'ਤੇ, ਕਦੇ ਫਰਲੋ 'ਤੇ ਛੱਡਿਆ ਜਾਂਦਾ ਤੇ ਉਹਦੇ ਪੂਰਾ ਉਹਦਾ ਰਾਜਨੀਤਿਕ ਲੋਕ ਉਹਦਾ ਦਮ ਭਰਦੇ ਤੇ ਪੂਰੇ ਟੌਰ ਨਾਲ, ਪੂਰੀ ਸੁਰੱਖਿਆ ਦੇ ਨਾਲ ਬਾਹਰ ਨਿਕਲਦਾ ਤੇ ਪੂਰੇ ਸ਼ਾਨ ਸ਼ੌਕਤ ਦੇ ਨਾਲ ਵਿਚਰਦਾ। ਬਾਬਾ ਰਹੀਮ ਕਹਿੰਦੇ ਆ ਕਿਹੜਾ ਸੌਦਾ ਸਾਧ, ਕਈ ਉਹਨੂੰ ਬਾਬੇ ਦੇ ਨਾਂ ਨਾਲ ਜਾਣਦੇ ਆ, ਪਰ ਬਾਬੇ ਕਿਹੋ ਜਿਹੇ ਹੁੰਦੇ ਆ? ਜੇ ਬਾਬੇ ਇਹੋ ਜਿਹੇ ਹੋਣ ਤਾਂ ਬਾਕੀਆਂ ਦਾ ਕੀ ਕਹਿ ਸਕਦੇ ਹਾਂ ਅਸੀਂ। ਇਸੇ ਤਰ੍ਹਾਂ ਆਸਾਰਾਮ ਦਾ ਵੀ ਸਾਰਿਆਂ ਨੂੰ ਪਤਾ ਹੈ, ਤੇ ਦੂਜੇ ਪਾਸੇ ਉਹਨੂੰ ਵੀ ਪਰੋਲ ਮਿਲ ਗਈ। ਦੂਜੇ ਪਾਸੇ ਜਿਹੜੇ ਬੰਦੀ ਸਿੰਘਾਂ, ਜਿਹੜੇ 25-25, 30-30 ਸਾਲ ਦੇ, ਜਿਹੜੇ ਕਿਸੇ ਆਪਣੇ ਧਾਰਮਿਕ ਜਜ਼ਬਾਤਾਂ ਕਰਕੇ, ਆਪਣੇ ਕੌਮ 'ਤੇ ਹੋ ਰਹੇ ਜ਼ੁਲਮਾਂ ਦੇ ਚੱਕਰ ਕਰਕੇ ਜਦੋਂ ਇਨਸਾਫ ਨਾ ਮਿਲਿਆ ਤਾਂ ਉਹਨਾਂ ਨੇ ਸਿੱਖ ਸਿਧਾਂਤਾਂ ਦੇ ਤਹਿਤ ਆਪਣੇ ਕਦਮ ਪੱਟੇ ਤੇ ਅੱਜ ਉਹ ਜੇਲ੍ਹਾਂ ਦੇ ਵਿੱਚ ਆ ਤੇ ਉਹਨਾਂ ਨੂੰ ਨਾ ਪਰੋਲ ਮਿਲਦੀ ਆ ਉੱਦਾਂ ਤੇ ਨਾ ਫਰਲੋ ਮਿਲਦੀ ਆ। ਤੇ ਜਗਤਾਰ ਸਿੰਘ ਹਵਾਰੇ ਨੂੰ ਤਾਂ ਅੱਜ ਤੱਕ ਨਹੀਂ ਮਿਲੀ, ਹਾਲਾਂਕਿ ਉਹਦੀ ਮਾਤਾ ਵੀ ਡੈਥ ਬੈੱਡ 'ਤੇ ਆ। ਤੇ ਜਿਹੜਾ ਜਗਤਾਰ ਸਿੰਘ ਤਾਰਾ ਹੈ, ਉਹ ਜ਼ਰੂਰ ਇੱਕ ਦੋ ਵਾਰ ਆਇਆ ਕਦੇ ਇੱਕ ਦੋ, ਇੱਕ ਆਪਣੇ ਮਾਤਾ ਦੇ ਦੇਹਾਂਤ ਤੋਂ ਬਾਅਦ ਤੇ ਇੱਕ ਉਸ ਤੋਂ ਬਾਅਦ ਕਿਸੇ ਦੇ ਵਿਆਹ ਸ਼ਾਦੀ 'ਚ। ਇਸੇ ਤਰ੍ਹਾਂ ਰਾਜੋਆਣਾ ਆਪਣੇ ਪਿਓ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਲਈ 2 ਘੰਟੇ ਦੀ ਪੈਰੋਲ ਮਿਲੀ, ਪਰ ਉਸ ਤਰ੍ਹਾਂ ਦੀ ਪੈਰੋਲ ਫਰਲੋ ਜਿਵੇਂ ਉਹਨਾਂ ਨੂੰ ਮਿਲਦੀ ਆ ਤੇ ਜਿਵੇਂ ਉਹਨਾਂ ਨੂੰ ਬਰੀ ਕੀਤਾ ਗਿਆ, ਇੱਦਾਂ ਦਾ ਕੋਈ ਵੀ ਇੱਧਰ ਨਹੀਂ ਵਾਪਰਿਆ। ਤੇ ਦੂਜੇ ਪਾਸੇ ਇੱਕ ਐਸੇ ਕੇਸ ਜੋ 2014 'ਚ ਸਦਾ ਸ਼ਿਵਮ ਚੀਫ ਜਸਟਿਸ ਦੀ ਅਦਾਲਤ ਦੇ ਵਿੱਚ ਹੋਏ ਸੀਗੇ, ਜਸਟਿਸ ਸ਼ਿਵਮ ਤੇ ਹੋਰ ਦੋ ਜੱਜ ਸੀਗੇ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਜਿਨ੍ਹਾਂ ਨੂੰ ਫਾਂਸੀਆਂ ਹੋਈਆਂ ਸੀਗੀਆਂ 14 ਬੰਦਿਆਂ ਨੂੰ, ਜਿਹਦੇ 'ਚ ਕਿ ਇੱਕ MLA ਦੇ ਰਿਸ਼ਤੇਦਾਰ ਵੀ ਸੀਗੇ ਤੇ ਜਿਹੜਾ ਬ੍ਰਹਮਣ ਡਕੈਤ ਸੀਗਾ ਉਹਦੇ ਸਾਥੀ ਵੀ ਸੀਗੇ, ਹੋਰ ਕਾਫੀ ਕਾਫੀ ਸੀਗੇ ਤੇ ਉਹ ਰਾਜੀਵ ਗਾਂਧੀ ਵਾਲੇ ਕੇਸ ਵਾਲੇ ਵਿੱਚ ਸੀਗੇ। ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਉਮਰ ਕੈਦ ਦੇ ਵਿੱਚ ਬਦਲਤੀ ਸੀਗੀ। ਪਰ ਅਜਿਹਾ ਅੱਜ ਤੱਕ ਜਿਹੜਾ ਸਿੱਖ ਕੈਦੀਆਂ ਨਾਲ ਕਿਉਂ ਨਹੀਂ ਹੋ ਰਿਹਾ? ਇੱਥੋਂ ਤੱਕ ਕਿ ਬਲਵੰਤ ਸਿੰਘ ਰਾਜੋਆਣਾ ਜਿਹੜਾ ਕਿ 25-30 ਸਾਲ ਤੋਂ, ਹਾਲਾਂਕਿ ਸਾਡੇ ਇਹ ਵੀ ਹੈਗਾ ਵੀ ਦੋਹਰੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਉਹਨੇ ਉਮਰ ਕੈਦ ਤੋਂ ਵੀ ਵੱਧ ਭੁਗਤ ਲਈ ਤੇ ਹੁਣ ਕੈਪੀਟਲ ਪੁਨਿਸ਼ਮੈਂਟ ਵੀ ਉਹਦੀ ਅਜੇ ਤੱਕ ਬਦਲੀ ਨਹੀਂ। ਚਾਹੀਦਾ ਤਾਂ ਇਹ ਸੀਗਾ ਵੀ ਇੰਨੀ ਸਜ਼ਾ ਹੋਣ ਤੋਂ ਬਾਅਦ ਇਹਨਾਂ ਨੂੰ ਰਿਹਾ ਕੀਤਾ ਜਾਂਦਾ, ਪਰ ਅਜਿਹਾ ਕੁਝ ਨਹੀਂ। ਸੋ ਜਿਹੜਾ ਸਾਡੇ ਬਹੁਤ ਸਾਰੇ ਕੇਸਾਂ ਦੇ ਵਿੱਚ ਤਾਂ ਇਸ ਤਰ੍ਹਾਂ ਮਿਲਦਾ ਹੈ ਵੀ ਸਜ਼ਾ ਹੋਰ ਬੰਦੇ ਨੂੰ ਹੋ ਜਾਂਦੀ ਆ ਤੇ ਬਾਅਦ 'ਚ 8-8 ਸਾਲ ਬਾਅਦ ਪਤਾ ਲੱਗਦਾ ਵੀ ਇਹਦਾ ਦੋਸ਼ੀ ਹੋਰ ਸੀਗਾ। ਜਿਵੇਂ ਮਾਲੇਗਾਂ ਕੇਸ 'ਚ, ਸਮਝੌਤਾ ਐਕਸਪ੍ਰੈਸ ਕੇਸ ਦੇ ਵਿੱਚ ਮਸਜਿਦਾਂ ਵਿੱਚ ਬਲਾਸਟ ਹੋਈ ਤੇ ਮੁਸਲਮਾਨ ਹੀ ਫੜੇ ਗਏ ਤੇ ਬਾਅਦ ਦੇ ਵਿੱਚ 8-8 ਸਾਲ ਬਾਅਦ ਉਹ ਜਿਹੜੇ ਜਿਨ੍ਹਾਂ ਨੂੰ ਕਥਿਤ ਦੋਸ਼ੀ ਕਿਹਾ ਤਾ, ਟੌਰਚਰ ਕਰਿਆ ਤਾ, ਘਰੋਂ ਬੇਘਰ ਕਰਤਾ, ਉਹਨਾਂ ਨੂੰ ਛੱਡਿਆ ਗਿਆ। ਬਾਅਦ 'ਚ ਫਿਰ ਅਭਿਨਵ ਭਾਰਤ ਵਾਲੇ ਪ੍ਰਗਿਆ ਠਾਕਰ, ਅਸੀਮਾ ਆਨੰਦ, ਕਰਨਲ ਪ੍ਰੋਹਿਤ ਵਰਗੇ ਫੜੇ ਗਏ, ਬਾਅਦ 'ਚ ਭਾਵੇਂ ਉਹ ਵੀ ਬਾਹਰ ਨਿਕਲ ਗਏ। ਤੇ ਇਸ ਤਰ੍ਹਾਂ ਹੀ ਕਸ਼ਮੀਰ ਦੇ ਇੱਕ ਨੌਜਵਾਨ ਦੀ ਕਹਾਣੀ ਆ, ਜਿਹੜਾ 18 ਸਾਲ ਬਾਅਦ ਵੀ, 18 ਸਾਲ ਬਾਅਦ ਅਦਾਲਤ ਨੇ ਕਿਹਾ ਵੀ ਇਹ ਤਾਂ ਜਿਸ ਜਿਸ ਕਸੂਰ 'ਚ ਸਜ਼ਾ ਭੁਗਤ ਰਿਹਾ, ਉਹ ਇਹਨੇ ਕੀਤਾ ਹੀ ਨਹੀਂ ਯਾਰ, ਉਹਦਾ ਸਾਰਾ ਪਰਿਵਾਰ ਖਤਮ ਹੋ ਗਿਆ। ਉਹ ਫਿਰ ਕਬਰ 'ਤੇ ਆਪਣੇ ਪਿਓ ਦੀ 'ਤੇ ਗਿਆ, ਧਾਹਾਂ ਮਾਰ ਮਾਰ ਕੇ ਰੋਇਆ। ਇਸ ਤਰ੍ਹਾਂ ਦੇ ਤੁਹਾਨੂੰ ਸੈਂਕੜੇ ਕੇਸ ਮਿਲ ਜਾਣਗੇ। ਫਿਲਮਾਂ ਹੀ ਬਣੀਆਂ ਵੀ, ਅੰਧਾ ਕਾਨੂੰਨ, ਅਮਿਤਾਭ ਬੱਚਨ ਦੀ ਇੱਕ ਅੰਧਾ ਕਾਨੂੰਨ ਫਿਲਮ ਬਣੀ ਵੀ ਆ, ਜੇ ਉਹ ਇੱਕ ਐਸੇ ਬੰਦੇ ਦੇ ਕਤਲ ਦੇ ਕੇਸ ਦੇ ਵਿੱਚ ਉਹਨੇ ਸਜ਼ਾ ਕੱਟੀ ਜਿਹੜਾ ਕਿ ਜਿਉਂਦਾ ਸੀਗਾ। ਬਾਅਦ 'ਚ ਉਹਨੇ ਅਦਾਲਤ ਦੇ ਸਾਹਮਣੇ ਹੀ ਮਾਰਿਆ ਤੇ ਅਦਾਲਤ ਨੂੰ ਇਹ ਕਿਹਾ ਸੀਗਾ ਵੀ ਇੱਕ ਕੇਸ, ਕਤਲ ਕੇਸ ਦੇ ਵਿੱਚ ਦੋ ਵਾਰ ਸਜ਼ਾ ਨਹੀਂ ਹੋ ਸਕਦੀ, ਇਹ ਸਜ਼ਾ ਮੈਂ ਕੱਟ ਚੁੱਕਿਆ। ਸੋ ਇਸ ਤਰ੍ਹਾਂ ਦਾ ਜਿਹੜਾ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ, ਪਰ ਆਹ ਜਿਹੜਾ ਨੀਠਾਰੀ ਵਾਲਾ ਕੇਸ ਆ, ਇਹ ਬੜਾ ਹੀ ਅਚੰਭਿਤ ਕਰਨ ਵਾਲਾ ਹੈ ਤੇ ਭਾਰਤ ਦੇ ਨਿਆਇਕ ਇਤਿਹਾਸ ਦੇ ਵਿੱਚ ਸੋਚਣ ਵਾਲਾ ਹੈ ਤੇ ਜੱਜਾਂ ਨੂੰ ਵੀ ਸੋਚਣ ਦੀ ਲੋੜ ਆ, ਵਕੀਲਾਂ ਨੂੰ ਵੀ ਸੋਚਣ ਦੀ ਲੋੜ ਆ ਵੀ ਜਿਹੜਾ ਇੱਕ ਆਦਮਖੋਰ ਬੰਦਾ ਕਿਵੇਂ ਬਰੀ ਹੋ ਜਾਂਦੇ ਆ ਤੇ ਜਿਹੜੇ ਇਨਸਾਫ ਵਾਲੇ ਬੰਦੇ ਆ ਉਹ ਅੰਦਰ ਰਹਿੰਦੇ ਆ, ਤੇ ਕਿਉਂ ਇਹੋ ਜਿਹੇ ਵਿਤਕਰੇ ਹੋ ਰਹੇ ਆ। ਤੇ ਦੂਜੇ ਪਾਸੇ 41 ਸਾਲ ਪਹਿਲਾਂ 10,000 ਜਿਹੜਾ ਸਿੱਖਾਂ ਦਾ ਕਤਲ ਹੋਇਆ, ਧੀਆਂ ਭੈਣਾਂ ਦੇ ਬਲਾਤਕਾਰ 'ਚ ਕਿਸੇ ਸਜ਼ਾ ਨਹੀਂ ਹੋਈ, ਛੋਟੇ ਛੋਟੇ ਬੱਚਿਆਂ ਦੇ ਕੇਸ 'ਚ ਸਜ਼ਾ ਨਹੀਂ ਹੋਈ ਤੇ 10,000 ਕੇਸ 'ਚ ਇੱਕ ਬੰਦੇ ਨੂੰ ਸਜ਼ਾ ਹੋਈ, ਸੱਜਣ ਕੁਮਾਰ ਨੂੰ, ਔਰ ਉਹਦੇ ਨਾਲ ਦੇ ਨੂੰ ਹੋਈ ਤੇ ਉਹ ਵੀ ਹੁਣ ਫਰਲੋ 'ਤੇ ਆ ਗਿਆ, ਬਲਰਾਮ ਖੋਖਰ। ਤੇ ਸੱਜਣ ਕੁਮਾਰ ਵੀ ਕੋਈ ਪਤਾ ਨਹੀਂ ਕਦ ਆ ਜਾਵੇ। ਬਾਕੀ ਟਾਈਟਲ ਵਰਗੇ, ਅਮਿਤਾਭ ਬੱਚਨ ਵਰਗੇ, ਕਮਲਨਾਥ ਵਰਗੇ, ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਇੱਦਾਂ ਹੀ ਤੁਰੇ ਫਿਰਦੇ ਆ, ਕਿਉਂਕਿ 10,000 ਬੰਦਿਆਂ ਦਾ ਕੇਸ ਕਤਲ ਕਿਸੇ ਇੱਕ ਨੇ ਨਹੀਂ ਕਰਿਆ। ਬਹੁਤ ਸਾਰੇ ਪੁਲਿਸ ਅਫਸਰ ਜਿਨ੍ਹਾਂ ਦੀ ਸਹਿਮਤੀ ਦੇ ਨਾਲ ਹੋਇਆ ਸਾਰਾ ਕੁਛ, ਉਹਨਾਂ ਨੂੰ ਵੀ ਕਿਸੇ ਨੇ ਹੱਥ ਨਹੀਂ ਪਾਇਆ ਤੇ ਰਾਜੀਵ ਗਾਂਧੀ ਦਾ ਤਾਂ ਨਾਂ ਤੱਕ ਨਹੀਂ ਆਇਆ ਤੇ ਉਹ ਫੌਜੀਆਂ ਦੇ ਕਾਤਲਾਂ ਦਾ ਕੀ ਬਣਿਆ, ਉਹ ਵੀ ਕੱਖ ਨਹੀਂ ਪਤਾ। ਇਹ ਸਾਡੀ ਨਿਆਂ ਪ੍ਰਣਾਲੀ ਦੇ ਸਵਾਲ ਆ ਤੇ ਮੈਂ ਆਸ ਕਰਦਾ ਇਹਨਾਂ 'ਤੇ ਜ਼ਰੂਰ ਡਿਸਕਸ਼ਨ ਹੋਣੀ ਚਾਹੀਦੀ ਆ ਤੇ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ, ਸ਼ੁਕਰੀਆ, ਸ਼ਬਾ ਖੈਰ।